ਉਗਿਆਨੀ ਇਹਨਾਂ ਪਤਾ ਲਗਾ ਸਕੇ ਕਿ ਮੌਤਾਂ ਕਿਉਂ ਹੁੰਦੀਆਂ ਨੇ ਕਿ ਮੌਤਾਂ ਦਾ ਕਾਰਨ ਕੀ ਹੈਗਾ ਅੱਜ ਅਸੀਂ ਖੂਨ ਦੇ ਇਤਿਹਾਸ ਬਾਰੇ ਕੁਝ ਜਾਣਕਾਰੀ ਦੇਾਂਗੇ ਤੇ ਦੱਸਾਂਗੇ ਕਿ ਕਿੱਦਾਂ ਇਤਿਹਾਸ ਵਿੱਚ ਪੁਰਾਣੇ ਸਮਿਆਂ ਵਿੱਚ ਜਾਨਵਰਾਂ ਤੇ ਇਨਸਾਨਾਂ ਦੇ ਖੂਨ ਨੂੰ ਇੱਕ ਸਮਾਨ ਸਮਝਿਆ ਜਾਂਦਾ ਸੀ ਜਦੋਂ ਜੰਗਾਂ ਜੁੱਦਾਂ ਤੇ ਲੜਾਈ ਦੌਰਾਨ ਸਰੀਰ ਵਿੱਚ ਖੂਨ ਦੀ ਕਮੀ ਹੋ ਜਾਂਦੀ ਸੀ ਤਾਂ ਮਰੀਜ਼ਾਂ ਨੂੰ ਜਾਨਵਰਾਂ ਦਾ ਖੂਨ ਦਿੱਤਾ ਜਾਂਦਾ ਸੀ ਪੀਣ ਲਈ ਤਾਂ ਜੋ ਉਹਨਾਂ ਦੇ ਸਰੀਰ ਵਿੱਚੋਂ ਖੂਨ ਦੀ ਕਮੀ ਨੂੰ ਪੂਰਾ ਕੀਤਾ ਜਾ ਸਕੇ ਗੱਲ ਹੈ 1628 ਦੀ ਤੇ ਵਿਲੀਅਮ ਹਾਰਵੇ ਨਾਂ ਦਾ ਇੱਕ ਡਾਕਟਰ ਸਾਹਮਣੇ ਆਉਂਦਾ ਹੈ ਜਿਹੜਾ ਇਹ ਦੱਸਦਾ ਹੈਗਾ ਕਿ ਜਿਹੜਾ ਖੂਨ ਹੈਗਾ ਉਹ ਬਾਡੀ ਵਿੱਚ ਸਰਕੂਲੇਟ ਕਰਦਾ ਤੇ ਦਿਲ ਉਸ ਨੂੰ ਪੰਪ ਕਰਦਾ ਤੇ ਇਹ ਸੀ ਵਿਲੀਅਮ ਹਾਰਵੇ ਦੀ ਖੂਨ ਤੇ ਪਹਿਲੀ ਰਿਸਰਚ ਜਿਹੜੀ ਸਨ 1628 ਵਿੱਚ ਹੋਈ ਸੀ ਇਸ ਤੋਂ ਪਹਿਲਾਂ ਜਿਹੜੇ ਡਾਕਟਰ ਸੀਗੇ ਉਹ ਖੂਨ ਦੀ ਬਿਨਾਂ ਕਿਸੇ ਸਮਝ ਦੇ ਇਲਾਜ ਕਰਿਆ ਕਰਦੇ ਸੀ ਕਿਸੇ ਨੂੰ ਨਹੀਂ ਸੀ ਪਤਾ ਵੀ ਖੂਨ ਕੰਮ ਕਿਵੇਂ ਕਰਦਾ ਸਾਰਿਆਂ ਨੂੰ ਇਹੀ ਲੱਗਦਾ ਸੀ ਕਿ ਜਿਹੜਾ ਸਰੀਰ ਦਾ ਢਾਂਚਾ ਹੈ ਇਹਦੇ ਵਿੱਚ ਬਸ ਖੂਨ ਭਰਿਆ ਹੋਇਆ ਤੇ ਜੇ ਕਿਤੇ ਟੱਕ ਲੱਗ ਗਿਆ ਤਾਂ ਖੂਨ ਵਗਿਆ ਤਾਂ ਮੌਤ ਪੱਕੀ ਤੇ ਹੁੰਦਾ ਵੀ ਇਦਾਂ ਹੀ ਸੀ ਲੜਾਈ ਦੌਰਾਨ ਜਦੋਂ ਜੰਗਾਂ ਜੁੱਦਾਂ 'ਚ ਤਲਵਾਰਾਂ ਚੱਲਦੀਆਂ ਸੀ ਫੱਟਾਂ ਨਾਲ ਜਦੋਂ ਇਨਸਾਨ ਵਿੱਚ ਖੂਨ ਦੀ ਕਮੀ ਆ ਜਾਂਦੀ ਸੀ ਤਾਂ ਉਦੋਂ ਮੌਤ ਪੱਕੀ ਵੀ ਹੁੰਦੀ ਸੀ ਜ਼ਿਆਦਾ ਮੌਤਾਂ ਤਾਂ ਖੂਨ ਦੀ ਕਮੀ ਕਰਕੇ ਹੀ ਹੁੰਦੀਆਂ ਸੀ ਜ਼ਿਆਦਾ ਖੂਨ ਵਗਣ ਕਰਕੇ ਮੌਤਾਂ ਹੋਇਆ ਕਰਦੀਆਂ ਸੀ ਹਾਰਵੇ ਦੀ ਇਸ ਖੋਜ ਤੋਂ ਬਾਅਦ ਹੋਰ ਹੌਂਸਲਾ ਆਇਆ ਤੇ ਇੱਕ ਰਿਚਡ ਲੋਅਰ ਨਾਮ ਦਾ ਵਿਗਿਆਨੀ ਸਾਮਣੇ ਆਉਂਦਾ ਤੇ ਬਲੱਡ ਟ੍ਰਾਂਸਫਿਊਜ਼ਨ ਦੀ ਸ਼ੁਰੂਆਤ ਕਰਦਾ ਸਨ 1665 ਵਿੱਚ ਇਹ ਬੰਦਾ ਕੁੱਤੇ ਦਾ ਖੂਨ ਦੂਜੇ ਕੁੱਤੇ ਵਿੱਚ ਟ੍ਰਾਂਸਫਰ ਕਰਕੇ ਬਲੱਡ ਟ੍ਰਾਂਸਫਿਊਜ਼ਨ ਦੀ ਖੋਜ ਕਰਦਾ ਹੈਗਾ ਇਸ ਖੋਜ ਨੂੰ ਬਲੱਡ ਟ੍ਰਾਂਸਫਿਊਜ਼ਨ ਦਾ ਨਾਮ ਦਿੱਤਾ ਗਿਆ ਇਹ ਖੋਜ ਹਜੇ ਜਾਨਵਰਾਂ ਤੱਕ ਹੀ ਸੀਮਤ ਸੀ ਤੇ ਇਹ ਪਹਿਲੀ ਵਾਰ ਜਦੋਂ ਉਹਨੇ ਕੁੱਤੇ ਨੂੰ ਕੁੱਤੇ ਦਾ ਖੂਨ ਚੜਾਇਆ ਤਾਂ ਨਤੀਜਾ ਸਫਲ ਰਿਹਾ ਤੇ ਉਸ ਤੋਂ ਬਾਅਦ ਸਨ 1667 ਆਉਂਦਾ ਤੇ ਜੀਨ ਵੈਪਟਿਸ ਡੈਨਿਸ ਨਾ ਦਾ ਇੱਕ ਵਿਗਿਆਨੀ ਬੰਦੇ ਨੂੰ ਭੇਡ ਦਾ ਖੂਨ ਚੜਾ ਦਿੰਦਾ ਤੇ ਨਤੀਜਾ ਹੁੰਦਾ ਮੌਤ ਜਿਦਾ ਮੈਂ ਪਹਿਲਾਂ ਵੀ ਕਿਹਾ ਸੀ ਕਿ ਜਾਨਵਰਾਂ ਤੇ ਇਨਸਾਨਾਂ ਦੇ ਖੂਨ ਨੂੰ ਇੱਕ ਸਮਾਨ ਦੇਖਿਆ ਜਾਂਦਾ ਸੀ ਤਾਂ ਉਦੋਂ ਉਸ ਬੰਦੇ ਨੂੰ ਭੇਡ ਦਾ ਖੂਨ ਚੜਾਇਆ ਗਿਆ ਤਾਂ ਉਹਦੀ ਮੌਤ ਹੋ ਗਈ ਇਸ ਤੋਂ ਬਾਅਦ ਜਿਹੜੀ ਸੀਗੀ ਬਲੱਡ ਟ੍ਰਾਂਸਫਿਊਜ਼ਨ ਸੀ ਇਹ ਪੂਰੇ ਵਰਲਡਵਾਈਡ ਮਬਾਨ ਕਰ ਦਿੱਤੀ ਗਈ ਤੇ 150 ਸਾਲ ਤੱਕ ਕੋਈ ਵੀ ਖੂਨ ਤੇ ਖੋਜ ਨਹੀਂ ਹੋਈ ਆਉਂਦਾ ਹੈ 1820 ਇੱਕ ਡਾਕਟਰ ਜਿਹਦਾ ਨਾਮ ਜੇਮਸ ਬਲੈਂਡਨ ਸੀ ਹਿੰਮਤ ਕਰਦਾ ਅੱਗੇ ਆਉਂਦਾ ਹੈ ਤੇ ਇਨਸਾਨ ਨੂੰ ਇਨਸਾਨ ਦਾ ਖੂਣਾ ਚੜਾ ਕੇ ਬਲੱਡ ਟ੍ਰਾਂਸਫਿਊਜ਼ਨ ਸੀ ਇਹਦੀ ਮੁੱਢ ਸ਼ੁਰੂਆਤ ਕਰਦਾ ਜਿਹਦੇ ਦੌਰਾਨ ਕੀ ਹੁੰਦਾਗਾ ਜਿਹੜੀ ਔਰਤ ਹੁੰਦੀ ਆ ਉਹ ਬਚ ਜਾਂਦੀ ਆ ਤੇ ਵਿਗਿਆਨੀ ਦੇ ਸਮਝਾ ਚੁੱਕਿਆ ਸੀ ਵੀ ਇਨਸਾਨ ਦਾ ਖੂਨ ਇਨਸਾਨ ਚ ਹੀ ਕੰਮ ਕਰੂਗਾ ਤੇ ਜਾਨਵਰਾਂ ਦਾ ਖੂਨ ਜਾਨਵਰਾਂ ਚ ਹੀ ਤੇ ਦੁਬਾਰਾ ਸ਼ੁਰੂਆਤ ਕੀਤੀ ਗਈ ਬਲੱਡ ਟ੍ਰਾਂਸਫਿਊਜ਼ਨ ਦੀ ਬਟ ਨੌਲੇਜ ਹਜੇ ਵੀ ਅਧੂਰੀ ਸੀ ਕਿਉਂਕਿ ਹਜੇ ਬਲੱਡ ਗਰੁੱਪਸ ਦੀ ਖੋਜ ਹੋਣੀ ਬਾਕੀ ਸੀ ਬਲੱਡ ਟ੍ਰਾਂਸਫਿਊਜ਼ਨ ਦੌਰਾਨ ਕਈ ਮੋਤਾ ਹੁੰਦੀਆਂ ਤੇ ਕਈ ਬਚ ਜਾਂਦੇ 18ਵੀਂ ਸਦੀ ਵੀ ਇਦਾਂ ਹੀ ਅਗਿਆਨਤਾ ਦੇ ਹਨੇਰੇ ਵਿੱਚ ਲੰਘ ਗਈ ਵਿਗਿਆਨੀ ਇਹ ਨਾ ਪਤਾ ਲਗਾ ਸਕੇ ਕਿ ਮੋਤਾ ਕਿਉਂ ਹੁੰਦੀਆਂ ਨੇ ਕਿ ਮੋਤਾ ਦਾ ਕਾਰਨ ਕੀ ਹੈਗਾ ਇਹ ਜਿਹੜਾ ਲਾਲ ਰੰਗ ਦਾ ਤਰਲ ਪਦਾਰਥ ਹੈ ਇਹ ਕਦੇ ਤਾਂ ਬਾਡੀ ਵਿੱਚ ਕੰਮ ਕਰ ਜਾਂਦਾ ਹੈ ਕਦੇ ਕਰਦਾ ਨਹੀਂ ਵੀ ਇਹਦੇ ਪਿੱਛੇ ਦੀ ਜਿਹੜੀ ਅਸਲੀ ਵਜ੍ਹਾ ਸੀ ਉਹ ਪਤਾ ਲਗਾਉਣ ਵਿੱਚ ਅਸਮਰੱਥ ਸੀ ਉਸ ਵੇਲੇ ਦੇ ਵਿਗਿਆਨੀ ਤਕਰੀਬਨ 80-85 ਸਾਲਾਂ ਦੇ ਸਮੇਂ ਦੇ ਬਾਅਦ ਸਮਾਂ ਆਉਂਦਾ 1901 ਅਤੇ ਕਾਰਲੈਂਡ ਕਾਰਲ ਲੈਂਸਟੈਨਰ ਨਾਮ ਦਾ ਇੱਕ ਵਿਗਿਆਨੀ ਸਾਹਮਣੇ ਆਉਂਦਾ ਹੈ ਤੇ ਦੁਨੀਆ ਨੂੰ ਦੱਸਦਾ ਕਿ ਜਿਹੜਾ ਹਿਊਮਨ ਬਲੱਡ ਹੈ ਇਹ ਗਰੁੱਪਸ ਵਿੱਚ ਵੰਡਿਆ ਹੋਇਆ ਹੈ ਇਹ ਬੰਦੇ ਨੇ ਬਲੱਡ ਗਰੁੱਪਸ ਦੀ ਖੋਜ ਕੀਤੀ ਇਸ ਖੋਜ ਦੇ ਨਾਲ ਜਿਹੜੀ ਹਿਊਮਨ ਟ੍ਰਾਂਸਫਿਊਜ਼ਨ ਸੀ ਉਹ ਮਤਲਬ ਕੇ ਸਫਲ ਹੋਈ ਇਹ ਬੰਦੇ ਨੇ ਸਮੱਸਿਆ ਸੀ ਜਿਹੜੀ ਉਹਦੀ ਜੜ ਦਾ ਪਤਾ ਲਗਾ ਲਿਆ ਸੀ ਤੇ ਇਸ ਖੋਜ ਦੇ ਬਦਲੇ ਇਹ ਬੰਦੇ ਨੂੰ ਨੋਬਲ ਪ੍ਰਾਈਜ਼ ਵੀ ਦਿੱਤਾ ਗਿਆ ਮਾਫੀ ਹਾਦੇ ਤੱਕ ਮੌਜਦਰਾ ਵਿੱਚ ਕਮੀ ਆਈ ਤੇ ਜਿਹੜੀ ਮਨੁੱਖੀ ਬਲੱਡ ਟ੍ਰਾਂਸਫਿਊਜ਼ਨ ਸੀ ਉਸ ਨੂੰ ਸਫਲ ਬਣਾਉਣ ਵਿੱਚ ਕਾਰਲ ਲੈਂਸਟੈਨਰ ਦਾ ਬਹੁਤ ਵੱਡਾ ਯੋਗਦਾਨ ਸੀਗਾ ਤੇ ਇਸ ਯੋਗਦਾਨ ਦੇ ਬਦਲੇ 1930 ਵਿੱਚ ਇਹ ਬੰਦੇ ਨੂੰ ਨੋਬਲ ਪ੍ਰਾਈਜ਼ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਫਿਰ ਇੱਕ ਸਮੱਸਿਆ ਹੋਰ ਸਾਹਮਣੇ ਆਉਣ ਲੱਗੀ ਖੂਨ ਦੇ ਰਿਗਾਰਡਿੰਗ ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜਾ ਬਲੱਡ ਹੈਗਾ ਉਹ ਛੇਤੀ ਜੰਮ ਜਾਂਦਾ ਹੈ ਇਹ ਸਮੱਸਿਆ ਬਲੱਡ ਟ੍ਰਾਂਸਫਿਊਜ਼ਨ ਦੌਰਾਨ ਆਉਣ ਲੱਗੀ ਤੇ ਮੌਕੇ ਤੇ ਬਲੱਡ ਮਹਈਆ ਕਰਾਉਣਾ ਵੀ ਇੱਕ ਚੁਣੌਤੀ ਭਰਿਆ ਹੀ ਕੰਮ ਹੁੰਦਾ ਸੀ ਫਿਰ ਸਾਨੂੰ 1930 ਵਿੱਚ ਚਾਰਲੀ ਰਿਚਰਡ ਨਾਮ ਦੇ ਇੱਕ ਵਿਗਿਆਨੀ ਨੇ ਬਲੱਡ ਬੈਂਕਸ ਦੀ ਸ਼ੁਰੂਆਤ ਕੀਤੀ ਤੇ ਨੇ ਦੱਸਿਆ ਕਿ ਜਿਹੜਾ ਬਲੱਡ ਹੈਗਾ ਉਹ ਲੰਬੇ ਸਮੇਂ ਲਈ ਸਟੋਰ ਕਰਕੇ ਵੀ ਰੱਖਿਆ ਜਾ ਸਕਦਾ ਹੈਗਾ ਸੋ ਸੋ ਇਹ ਸੀ ਬਲੱਡ ਦੇ ਇਤਿਹਾਸ ਦੀ ਕੁਝ ਮਹੱਤਵਪੂਰਨ ਜਾਣਕਾਰੀ ਜਿਹੜੀ ਸਟੈਪ ਬਾਈ ਸਟੈਪ ਮੈਂ ਤੁਹਾਨੂੰ ਦੱਸੀ ਹੈਗੀ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਕਰਦੇ ਹਾਂ ਸਮਾਪਤ ਵੀਡੀਓ ਨੂੰ ਪੂਰਾ ਦੇਖਣ ਲਈ ਧੰਨਵਾਦ